ਸਤਿ ਸ੍ਰੀ ਅਕਾਲ ਦੋਸਤੋ, PDFA 2025 ਦਾ ਨੀਲੀ ਰਾਵੀ ਬਫੈਲੋ ਮਿਲਕਿੰਗ ਬਰੀਡ ਕੰਪੀਟੀਸ਼ਨ, ਨੀਲੀ ਰਾਵੀ ਦੁੱਧ ਚਵਾਈ ਮੱਝਾਂ ਨਸਲ ਮੁਕਾਬਲੇ ਦਾ ਜਿਹੜਾ ਰਿਜ਼ਲਟ ਆ ਚੁੱਕਿਆ। ਪਹਿਲੇ ਨੰਬਰ ਤੇ ਮੱਝ ਆਈ ਹੈ ਸੁਖਵਿੰਦਰ ਸਿੰਘ ਬਾਈ ਦੀ ਆ, ਡਿਸਟ੍ਰਿਕਟ ਬਾਈਆਂ ਦਾ ਹੈਗਾ ਮੋਗਾ, ਨੱਥੂ ਵਾਲਾ ਪਿੰਡ ਆ ਬਾਈਆਂ ਦਾ। ਟੋਕਨ ਨੰਬਰ 559 ਟੋਕਨ ਨੰਬਰ ਆ, ਦੇਖ ਸਕਦੇ ਹੋ। ਦੂਜੇ ਨੰਬਰ ਤੇ ਬਾਜੀ ਮਾਰੀ ਆ ਮੱਝ ਦੇ, ਉਹ ਵੀ ਤੁਹਾਨੂੰ ਅੱਗੇ ਦਿਖਾ ਦਾਂਗੇ। ਤੇ ਨਾਲੇ ਜਿਹੜੇ ਮੇਰੇ ਭਰਾ ਜਿੰਨੇ ਵੀ ਪੋਜੀਸ਼ਨਾਂ ਤੇ ਆਈਆਂ, ਉਹਨਾਂ ਨੂੰ ਵਧਾਈਆਂ। ਦੂਜੇ ਨੰਬਰ ਤੇ ਆਈ ਆ ਬਠਿੰਡਾ ਡਿਸਟ੍ਰਿਕਟ ਦੀ, ਰੁਪਿੰਦਰ ਸਿੰਘ ਬਾਈ ਦਾ ਨਾਂ ਗਾ, 727 ਟੋਕਨ ਨੰਬਰ, ਢਵਾਲੀ ਦਾ ਪਿੰਡ ਆ, ਪਿੰਦੀ ਸਿੱਧੂ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਬਾਈ ਨੂੰ। ਦੁੱਗ ਨੰਬਰ ਤੇ ਉਹ ਮੱਝ ਆਈ ਆ ਨੀਲੀ ਰਾਵੀ। ਤੇ ਤੀਜੇ ਨੰਬਰ ਤੇ ਆਈ ਆ ਮੱਝ ਦਵਿੰਦਰ ਸਿੰਘ, ਫਿਰੋਜ਼ਪੁਰ ਡਿਸਟ੍ਰਿਕਟ ਦੀ ਆ, ਧੰਨਾ ਸਾਹਿਬ ਬਾਈਆਂ ਦਾ ਪਿੰਡ ਆ, ਟੋਕਨ ਨੰਬਰ 501। ਇਹ ਹੈਗਾ PDFA 2025 ਮੁਕਾਬਲਾ। ਚੌਥੇ ਨੰਬਰ ਤੇ ਆਈ ਆ ਬਲਵੀਰ ਸਿੰਘ ਬਾਈਆਂ ਦੀ ਮੱਝ, ਫਿਰੋਜ਼ਪੁਰ ਡਿਸਟ੍ਰਿਕਟ, ਖਿਆਲੀ ਵਾਲਾ ਬਾਈਆਂ ਦਾ ਪਿੰਡ ਆ, ਡਿਸਟ੍ਰਿਕਟ ਫਿਰੋਜ਼ਪੁਰ। ਚੌਥੇ ਨੰਬਰ ਤੇ ਆਈ ਹੈ ਇਹ ਮੱਝ। ਤੇ ਪੰਜਵੇਂ ਨੰਬਰ ਤੇ ਬਾਜੀ ਮਾਰੀ ਹੈ ਡਿਸਟ੍ਰਿਕਟ ਮੋਗਾ ਨੇ, ਮੰਗੇ ਵਾਲਾ ਬਾਈਆਂ ਦਾ ਪਿੰਡ ਆ, ਸਤਨਾਮ ਬਾਈਆਂ ਦਾ ਨਾਂ, ਟੋਕਨ ਨੰਬਰ 776। ਤੇ ਜੇਕਰ ਗੱਲ ਕਰੀਏ ਆਪਾਂ ਛੇਵੇਂ ਨੰਬਰ ਤੇ ਮੁਕਾਬਲੇ ਦੀ, ਛੇਵੇਂ ਨੰਬਰ ਤੇ ਡਿਸਟ੍ਰਿਕਟ ਫਿਰੋਜ਼ਪੁਰ, ਫਰੀਦਕੋਟ, ਸੌਰੀ, ਫਰੀਦਕੋਟ ਦੀ ਪਰਮਿੰਦਰ ਸਿੰਘ ਬਾਈਆਂ ਦਾ ਨਾਂ, ਟੋਕਨ ਨੰਬਰ 881, ਪੱਕਾ ਸਿੰਘ ਬਾਈਆਂ ਦਾ ਪਿੰਡ ਆ, ਡਿਸਟ੍ਰਿਕਟ ਫਰੀਦਕੋਟ ਨੇ ਬਾਜੀ ਮਾਰੀ ਆ। ਸੱਤਵੇਂ ਨੰਬਰ ਤੇ ਹੈਗੀ ਆ ਬਠਿੰਡੇ ਡਿਸਟ੍ਰਿਕਟ ਦੀ, ਬਾਈਆਂ ਦਾ ਨਾਂ ਗੁਰਚਰਨ ਸਿੰਘ ਨਥਾਣਾ। ਇਹ ਬਾਈ ਪਹਿਲਾਂ ਰਾਮਪੁਰੇ ਦੇ ਮੇਲੇ ਤੇ ਵੀ ਜੇਤੂ ਰਹੇ ਆ। ਦੂਜੇ ਨੰਬਰ ਤੇ ਆਈ ਸੀ ਉਦੋਂ ਮੱਝ ਇਹਨਾਂ ਦੀ ਬਾਈਆਂ ਦੀ, ਜਿਹੜਾ ਵੈਟਰਨਰੀ ਸਾਇੰਸ ਕਾਲਜ ਦੇ ਵਿੱਚ ਸੀਗਾ। ਤੇ ਅੱਠਵੇਂ ਨੰਬਰ ਤੇ ਫਰੀਦਕੋਟ ਦੀ ਹਰਪਿੰਦਰ ਪਾਲ ਬਾਈ ਦਾ ਨਾਂ ਗਾ, ਅਰਾਈਆਂ ਵਾਲਾ ਪਿੰਡ ਆ ਬਾਈਆਂ ਦਾ। ਤੇ ਨੌਵੇਂ ਨੰਬਰ ਤੇ ਪਰਮਿੰਦਰ ਸਿੰਘ, ਰਾਜਪੁਰਾ ਡਿਸਟ੍ਰਿਕਟ, ਬੀਆਂ ਵਾਲਾ। ਇਹ ਦੋ ਵਿਲੇਜਾਂ ਦੀਆਂ ਦੋ ਮੱਝਾਂ ਨੌਵੇਂ 10ਵੇਂ ਨੰਬਰ ਤੇ ਆਈਆਂ। 10ਵੇਂ ਨੰਬਰ ਤੇ ਵੀ ਆਹੀ ਪਿੰਡ ਦੀਆਂ, ਬੀਆਂ ਵਾਲੇ ਦੀ, ਰਾਜਪੁਰਾ, ਪਰਮਿੰਦਰ ਬਾਈਆਂ ਦਾ ਨਾਂ 10ਵੇਂ ਦਾ। ਧੰਨਵਾਦ ਜੀ। ਤੇ ਇਹ ਸੀਗਾ ਨੀਲੀ ਰਾਵੀ ਬਫੈਲੋ ਮਿਲਕਿੰਗ ਬਰੀਡ ਕੰਪੀਟੀਸ਼ਨ ਤੇ ਇਹ 10 ਪੋਜੀਸ਼ਨਾਂ ਸੀ ਜਿਹੜੀਆਂ ਆਈਆਂ ਗੀਆਂ PDFA 2025 ਦੀਆਂ। ਜਿੰਨੇ ਵੀ ਮੇਰੇ ਵੀਰ ਭਰਾਵਾਂ ਦੀਆਂ ਪੋਜੀਸ਼ਨ ਆਈਆਂ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ, ਕਿਉਂਕਿ ਸਾਲਾਂ ਦੀ ਮਿਹਨਤ ਹੁੰਦੀ ਹੈ ਮੇਰੇ ਵੀਰੋ, ਜਿਹੜੀ ਮਿਹਨਤ ਦੇ ਸਦਕਾ ਇਹ ਇਨਾਮ ਜੇਤੂ ਹੁੰਦੇ ਆ।